ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਦਿਨ ਦੀ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਖਾਣਾ ਖਾ ਕੇ ਜੀ ਸਕੂਲ 'ਚ ਜਾਣਾ ਹੈ, ਮੀਟਿੰਗ ਅੱਜ ਸਕੂਲ ਦੇ ਵਿੱਚ ਪੇਰੈਂਟਸ ਦੀ। ਤੇ ਉਸ ਤੋਂ ਬਾਅਦ ਖੇਤਾਂ 'ਚ ਜਿਹੜੇ ਆਪਾਂ ਕੱਲ੍ਹ ਆਲੂ ਬੀਜੇ ਨੇ, ਉੱਥੇ ਆਪਣੇ ਲੇਬਰ ਲੱਗੀ ਵੀ ਆ, ਆਲੇ ਦੁਆਲੇ ਖੁੱਡਾਂ 'ਚ ਆਲੂ ਲਾਉਣ ਲੱਗੇ ਪਏ ਨੇ, ਉੱਥੇ ਜਾ ਕੇ ਗੇੜਾ ਕੱਢ ਕੇ ਫੇਰ ਜਾਵਾਂਗੇ ਪਟਿਆਲੇ। ਜੁੜੇ ਰਹੋ। ਹਾਂਜੀ ਦੋਸਤੋ, ਆ ਗਈ, ਦੇਖ ਕਿਵੇਂ ਕਿਵੇਂ ਦੰਦੀਆਂ ਵੱਢਦੀ ਆ। ਇਹਨੇ ਮੇਰੇ ਕੋਲ ਪਰੌਂਠਾ ਰੋਜ਼ ਖਾਣਾ ਹੀ ਖਾਣਾ, ਜੋ ਵੀ ਮੈਂ ਖਾਣਾ ਏ ਸਵੇਰੇ, ਇਹਨੇ ਆਪਦਾ ਹਿੱਸਾ ਮੇਰੇ ਤੋਂ ਲੈ ਓ ਜਾਣਾ। ਲੈ ਪੁੱਤ। ਉਹ ਐ ਨਹੀਂ ਕਿ ਨਵੀਂ, ਸ਼ੁਰੂ ਤੋਂ ਹੀ ਐ ਇਹਦੀ ਆਦਤ। ਜੇ ਅਸੀਂ ਫਰੂਟ ਖਾਣਾ, ਇਹਨੇ ਨਾਲ ਫਰੂਟ ਖਾਣਾ ਏ। ਜੇ ਬਦਾਮ ਖਾਣੇ ਨੇ, ਇਹਨੇ ਬਦਾਮ ਖਾਣੇ ਨੇ। ਜਿਹੜੀ ਵੀ ਚੀਜ਼ ਖਾਣੀ ਆ, ਇਹਨੇ ਆਪਦਾ ਮੰਗਣਾ ਹੀ ਮੰਗਣਾ ਏ। ਮਿੱਠਾ ਵੀ ਖਾਂਦੀ ਆ ਯਾਰ, ਕਹਿੰਦੇ ਮਿੱਠਾ ਪਾਉਣਾ ਨਹੀਂ ਚਾਹੀਦਾ, ਪਰ ਹਟਦੀ ਨਹੀਂ ਹੈਗੀ, ਕੀ ਕਰੀਏ ਹੁਣ, ਐਂ ਆ ਗੱਲ। ਆ ਲੈ। ਚਲੋ, ਲਵ you ਆ, ਜੁੜੇ ਰਹੋ। ਹਾਂਜੀ ਦੋਸਤੋ, ਹੁਣ ਚੱਲਦੇ ਆ ਸਕੂਲ 'ਚ, ਉਸ ਤੋਂ ਬਾਅਦ ਖੇਤਾਂ 'ਚ ਜਾਵਾਂਗੇ, ਫਿਰ ਚੱਲਾਂਗੇ ਪਟਿਆਲੇ ਨੂੰ। ਜੁੜੇ ਰਹੋ ਸਭ। ਹਾਂਜੀ, ਚੱਲਦੇ ਆ ਜੀ ਸਕੂਲ ਨੂੰ। ਸਕੂਲ 'ਚ ਆ ਯਾਰ, ਆਨੰਦਪੁਰ ਕੇਸ਼ੋ। ਹਾਂਜੀ, ਸਕੂਲ ਆਇਆ ਵੇ ਆ ਜੀ। ਹੁਣ ਚੱਲਦੇ ਆ ਪਿੰਡ ਨੂੰ, ਖੇਤਾਂ 'ਚ ਗੇੜਾ ਮਾਰ ਕੇ ਫਿਰ ਚੱਲਦੇ ਆ ਪਟਿਆਲੇ ਨੂੰ। ਹਾਂਜੀ ਦੋਸਤੋ, ਚੱਲਦੇ ਆ ਹੁਣ ਆਪਾਂ ਪਿੰਡ। ਇੱਥੇ ਵੀ ਯਾਰ ਕਾਫੀ ਜਾਣੇ ਮੈਨੂੰ ਬੱਚਿਆਂ ਦੇ ਪੇਰੈਂਟਸ, ਮਾਤਾ ਪਿਤਾ ਮਿਲੇ ਯਾਰ, ਵਧੀਆ ਲੱਗਿਆ ਮਿਲ ਕੇ। ਵਧੀਆ ਪੜ੍ਹਿਆ ਕਰੋ ਜਵਾਕੋ, ਬਾਕੀ ਲਵ you ਆ ਤੁਹਾਨੂੰ। ਹਾਂਜੀ ਦੋਸਤੋ, ਖੇਤਾਂ 'ਚ ਆ, 2 ਕਿੱਲਿਆਂ ਤੋਂ ਘੱਟ ਜਗ੍ਹਾ ਲੱਗੀ। ਹਾਂਜੀ, ਲਾ ਰਹੇ ਨੇ ਹੱਥ ਨਾਲ ਰੱਖ ਕੇ। ਮਤਲਬ ਚੱਲਦੇ ਆ, ਇਹ 'ਚ ਜਮੀ ਬੀਜੂੰਗਾ ਹੁਣ, ਪਟਿਆਲੇ ਤੋਂ ਜਮੀ ਲਿਆਉਂਗਾ ਇੱਕ ਥੈਲੀ, ਇਹ 'ਚ ਜੌਂ ਬੀਜ ਦਾਂਗੇ। ਹੋਰ ਦੱਸੋ ਜਿਗਰ ਦੇ ਟੋਟਿਓ, ਠੀਕ ਹੋ? ਲਵ you ਆ ਟਰੱਕ ਭਰ ਕੇ ਬਾਕੀ ਤੁਹਾਨੂੰ। ਹਾਂਜੀ, ਖੇਤਾਂ 'ਚ ਆ ਜੀ। ਜਿਹੜੇ ਆਲੂ ਰਹਿ ਗਏ ਸੀ, ਉਹ ਵੱਟਾਂ ਬਣਾ ਰਹੇ ਨੇ ਤੇ ਫਿਰ ਅੱਜ ਖਾਲ ਬਣਾਉਣਗੇ। ਖਾਲ ਬਣਾ ਕੇ ਫਿਰ ਭਰਾਂਗੇ ਆਲੂਆਂ ਨੂੰ। ਤੇ ਬਾਕੀ ਜਿਹੜਾ ਤੁਹਾਨੂੰ ਪਿੱਛੇ ਖਾਲੀ ਜਗ੍ਹਾ ਦਿਖ ਰਹੀ ਹੈ, ਇਹਦੇ ਵਿੱਚ ਆਪਾਂ ਜੌਂ ਜਾਂ ਜਮੀ ਲਿਆ ਕੇ ਬੀਜ ਦਾਂਗੇ। ਤੇ ਹੋਰ ਦੱਸੋ ਗੱਲਬਾਤ ਯਾਰ। ਤੇ ਸ਼ਾਮ ਨੂੰ ਅੱਜ ਮੈਂ ਹੀ ਬੀਜੂੰਗਾ ਲਿਆ ਕੇ ਜਮੀ ਟਰੈਕਟਰ ਨਾਲ, ਨਾਲੇ ਵੀਡੀਓ ਵੀ ਪਾਵਾਂਗੇ। ਜਿਹੜੇ ਬਕਵਾਸ ਕਰੀ ਜਾਂਦੇ ਨੇ ਕਿ ਤੂੰ ਐ ਨਹੀਂ ਕਰਦਾ, ਐ ਨਹੀਂ ਕਰਦਾ, ਹੈਂ। ਹਾਂਜੀ ਦੋਸਤੋ, ਚੱਲਦੇ ਆਂ ਜੀ ਹੁਣ ਆਪਾਂ ਸ਼ਹਿਰ ਨੂੰ, ਪਟਿਆਲੇ ਨੂੰ। ਜੁੜੇ ਰਹੋ, ਨਾਲੇ ਜਮੀ ਲਿਆਵਾਂਗੇ ਬੀਜਣ ਵਾਸਤੇ ਤੇ ਨਾਲੇ ਘਰ ਦਾ ਸੌਦਾ ਪੱਤਾ ਲਿਆਵਾਂਗੇ, ਨਾਲੇ ਭਤੀਜਿਆਂ ਨੂੰ ਮਿਲਾਂਗੇ।
ਹਾਂਜੀ, ਚੱਲਦੇ ਆਂ ਜੀ ਹੁਣ ਸ਼ਹਿਰ ਨੂੰ। ਹਾਂਜੀ ਦੋਸਤੋ, ਪਟਿਆਲੇ ਪਹੁੰਚ ਗਏ। ਹਾਂਜੀ ਦੋਸਤੋ, ਪਟਿਆਲੇ ਆ। ਇੱਥੇ ਹੁਣ ਮੱਥਾ ਟੇਕ ਕੇ ਫੇਰ ਚੱਲਦੇ ਆਂ ਆਪਾਂ ਸ਼ਹਿਰ ਵੱਲ ਨੂੰ। ਭਤੀਜ ਭਤੀਜੀਆਂ ਨੂੰ ਸਾਰਿਆਂ ਨੂੰ ਮਿਲਾਂਗੇ ਆਪਾਂ। ਹਾਂਜੀ ਦੋਸਤੋ, ਪਟਿਆਲੇ ਆ, ਮੱਥਾ ਟੇਕਣ ਆਇਆ ਸੀ। ਆ ਮੇਰਾ ਭਤੀਜ ਆ ਗਿਆ। ਟਿਊਸ਼ਨ ਜਾ ਰਹੇ ਆ?
ਹਾਂਜੀ।
ਲਵ you ਆ ਮੇਰੇ ਭਤੀਜੇ ਨੂੰ। ਕਿਹੜੀ ਕਲਾਸ ਆ ਭਤੀਜ ਦੀ?
ਸੱਤਵੀਂ।
ਵਧੀਆ ਨੰਬਰ ਲੈਣੇ ਨੇ ਪੁੱਤ।
ਹਾਂਜੀ, ਹਾਂਜੀ।
ਠੀਕ ਆ, ਓਕੇ, ਲਵ you. ਹੋਰ ਦੱਸ ਗੱਲਬਾਤ ਕੁਛ, ਜੇ ਖਾਣਾ ਪੀਣਾ ਏ?
ਨਾ, ਨਾ।
ਤੇ ਮਾਂ ਬਾਪ ਦਾ ਕਹਿਣਾ ਮੰਨਿਆ ਕਰ, ਜਿਵੇਂ ਕਹਿੰਦੇ ਨੇ ਪੈਰੀਂ ਹੱਥ ਲਾਇਆ ਕਰ ਸਵੇਰੇ ਉੱਠ ਕੇ ਪੁੱਤ, ਠੀਕ ਆ ਨਾ? ਰਿਹਾਇਸ਼ ਕਿੱਥੇ ਆ ਤੇਰੀ?
ਆਪਣਾ ਇੱਧਰ ਤ੍ਰਿਪੜੀ।
ਅੱਛਾ, ਤ੍ਰਿਪੜੀ, ਠੀਕ ਆ, ਠੀਕ ਆ। ਲਵ you ਆ ਮੇਰੇ ਵੱਲੋਂ ਮੇਰੇ ਭਤੀਜੇ ਨੂੰ। ਹਾਂਜੀ, ਮੱਥਾ ਟੇਕ ਲਿਆ ਜੀ ਆਪਾਂ, ਹੁਣ ਚੱਲਦੇ ਆਂ ਸ਼ਹਿਰ ਵੱਲ ਨੂੰ। ਜੈ ਜੈ। ਹਾਂਜੀ ਦੋਸਤੋ, ਮੱਥਾ ਟੇਕਿਆ ਕਰੋ ਯਾਰ ਸਾਰੇ, ਮਾਂ ਬਾਪ ਦਾ ਕਹਿਣਾ ਮੰਨਿਆ ਕਰੋ। ਹੁਣ ਆਪਾਂ ਚੱਲਦੇ ਆਂ ਪਟਿਆਲੇ 22 ਨੰਬਰ ਸਾਈਡ। ਹਾਂਜੀ, ਹੁਣ ਚੱਲਦੇ ਆਂ 22 ਨੰਬਰ। ਹਾਂਜੀ, 22 ਨੰਬਰ ਫਾਟਕ ਆ ਗਏ ਆਪਾਂ। ਹਾਂਜੀ ਦੋਸਤੋ, ਪਟਿਆਲੇ ਸੀਗਾ 22 ਨੰਬਰ ਫਾਟਕ, ਇੱਥੋਂ ਫੇਸ ਵਾਸ਼ ਜਿਹਾ ਲੈਣਾ ਸੀਗਾ ਇੱਕ। ਹੋਰ ਦੱਸੋ, ਠੀਕ ਹੋ? ਹੁਣ ਚੱਲਦੇ ਆਂ ਆਪਾਂ ਖਾਲਸਾ ਕਾਲਜ ਕੰਨੀ, ਰਜਿੰਦਰਾ ਹਸਪੀਟਲ ਵਾਲੀ ਸਾਈਡ ਚੱਲਦੇ ਆਂ। ਹੁਣ ਉੱਥੋਂ ਮੈਡੀਸਨ ਜਿਹੀ ਲੈ ਕੇ ਜਾਣੀ ਸੀ ਥੋੜ੍ਹੀ ਜਿਹੀ। ਹਾਂਜੀ ਦੋਸਤੋ, ਹੁਣ ਨਹੀਂ ਜਾਣਾ ਆਪਾਂ ਰਜਿੰਦਰਾ ਕੰਨੀ, ਆਪਣਾ ਇੱਥੇ ਓ ਸਰ ਗਿਆ 22 ਨੰਬਰ ਫਾਟਕ ਤੋਂ, ਇੱਥੋਂ ਹੀ ਮੈਡੀਸਨ ਲੈ ਲਈ ਆਪਾਂ। ਹੋਰ ਦੱਸੋ, ਠੀਕ ਹੋ? ਹੁਣ ਦਾਣਾ ਮੰਡੀ ਚੋਂ ਜਮੀ ਦਾ ਬੀਜ ਲੈ ਕੇ ਆਪਾਂ ਚੱਲਦੇ ਆਂ। ਹਾਂਜੀ, ਪਟਿਆਲੇ ਖੜ੍ਹਾ, ਮੇਰੇ ਭਤੀਜ ਆ ਗਏ, ਰਾਜਪੁਰੇ ਤੋਂ ਨੇ। ਠੀਕ ਹੋ ਰਾਜਪੁਰੇ ਵਾਲਿਓ? ਲਵ you ਆ ਤੁਹਾਨੂੰ ਟਰੱਕ ਭਰ ਕੇ ਯਾਰ। ਹਾਂ। ਹੋਰ ਘਰ ਪਰਿਵਾਰ ਠੀਕ ਆ ਜੀ? ਠੀਕ ਆ, ਠੀਕ ਆ, ਮੌਜਾਂ ਹੀ ਚਾਹੀਦੀਆਂ ਨੇ ਭਤੀਜਿਓ। ਚਲੋ ਠੀਕ ਆ ਭਤੀਜਿਓ। ਪਟਿਆਲੇ ਖੜ੍ਹਾ ਏ ਯਾਰ 22 ਨੰਬਰ। ਇੱਥੇ ਮੁੰਡੇ ਨੇ ਸਮਾਨ ਜਿਹਾ ਫੜਾਉਣ ਆਉਣਾ ਸੀ ਇੱਕ, ਮੈਂ ਕਿਹਾ ਚੱਲ ਉੱਦਣ ਮੈਂ ਭੁੱਲ ਗਿਆ ਯਾਰ, ਦੁਸਹਿਰੇ ਵਾਲੇ ਦਿਨ ਜਲੇਬੀਆਂ ਕਿਹਾ ਸੀ ਘਰਦਿਆਂ ਨੇ, ਹੁਣ ਚੱਲ ਮੇਰੇ ਜਲੇਬੀਆਂ ਯਾਦ ਆ ਗਈਆਂ, ਮੈਂ ਚੱਲ ਜਲੇਬੀਆਂ ਲੈ ਚੱਲਦੇ ਆਂ। ਹੋਰ ਦੱਸੋ, ਠੀਕ ਹੋ ਜਿਗਰ ਦੇ ਟੋਟਿਓ? ਆ ਜਾਓ, ਤੁਹਾਨੂੰ ਖਿਲਾ ਦਈਏ ਗਰਮਾ ਗਰਮ ਜਲੇਬੀਆਂ ਮੇਰੇ ਜਿਗਰ ਦੇ ਟੋਟਿਓ। ਹਾਂਜੀ, 22 ਨੰਬਰੇ ਖੜ੍ਹਾ ਯਾਰ ਮੈਂ, ਹੁਣ ਪਿੰਡ ਨੂੰ ਜਾਣ ਲੱਗਿਆ। ਆ ਮੇਰਾ ਭਤੀਜ ਆ ਗਿਆ, ਆ ਜਾ ਗਾਹਾਂ ਨੂੰ। ਆ ਭਤੀਜ ਨੇ ਆਪਣੇ।
ਸਤਿ ਸ਼੍ਰੀ ਅਕਾਲ ਜੀ।
ਉਹ ਲੋਕਲ ਪਟਿਆਲੇ ਤੋਂ ਆ ਭਤੀਜ ਕੇ ਕੋਈ?
ਲੋਕਲ ਪਟਿਆਲੇ ਜੀ।
ਅੱਛਾ।
ਤ੍ਰਿਪੜੀ ਏਰੀਆ ਆਪਣਾ।
ਠੀਕ ਆ, ਠੀਕ ਆ। ਹਾਂਜੀ। ਭਤੀਜ ਕਾ ਉੱਥੇ ਮੈਡੀਕਲ ਆ ਯਾਰ, ਜੇ ਦਵਾਈ ਦਵੂਈ ਲੈਣੀ ਹੁੰਦੀ ਆ ਲੈ ਲਿਆ ਕਰੋ। ਕੀ ਨਾਮ ਆ?
ਗਲੋਬਲ ਮੈਡੀਕੇਅਰ।
ਠੀਕ ਆ, ਠੀਕ ਆ। ਡਿਸਕਾਊਂਟ ਦੇਂਗਾ ਜੇ ਕੋਈ ਆਊਗਾ?
ਫੁੱਲ ਜੀ, ਫੁੱਲ।
ਬਸ ਠੀਕ ਆ, ਠੀਕ ਆ।
ਜਿੰਨਾ ਮਾਣ ਤਾਣ ਹੋਊ ਓਨਾ ਕਰਾਂਗੇ ਜੀ।
ਕੋਈ ਨਾ, ਹੋਰ ਦੱਸ, ਘਰੇ ਠੀਕ ਨੇ ਯਾਰ?
ਐਨ ਵਧੀਆ ਜੀ।
ਠੀਕ ਆ, ਠੀਕ ਆ, ਬਹੁਤ ਵਧੀਆ, ਬਹੁਤ। ਹਾਂਜੀ ਦੋਸਤੋ, ਦਾਣਾ ਮੰਡੀ ਚੋਂ ਸਮਾਨ ਲੈ ਕੇ ਹੁਣ ਚੱਲਦੇ ਆਂ ਪਿੰਡ। ਹਾਂਜੀ, ਪਟਿਆਲੇ ਆ ਜੀ ਮੰਡੀ। ਹਾਂਜੀ, ਪਟਿਆਲੇ ਆ ਜੀ। ਇੱਥੋਂ ਆਪਾਂ ਜਮੀ ਦਾ ਬੀਜ ਜਿਹਾ ਲੈ ਕੇ ਜਾਣਾ ਸੀਗਾ, ਮੈਂ ਕਿਹਾ ਚੱਲ ਲੈ ਚੱਲੀਏ ਫਿਰ। ਹੁਣ ਤਾਂ ਹੀ ਮੈਂ ਸਾਜਰੇ ਪਿੰਡ ਜਾ ਰਿਹਾ ਹਾਂ, ਹੁਣ ਜਾ ਕੇ ਬੀਜਾਂਗੇ ਯਾਰ, ਕਿਤੇ ਗਿੱਲ ਖੁਸ਼ਕ ਨਾ ਹੋ ਜਾਵੇ ਤਾਂ ਕਰਕੇ। ਤੇ ਮੰਡੀ 'ਚ ਝੋਨਾ ਵੀ ਆਉਣਾ ਸ਼ੁਰੂ ਹੋ ਗਿਆ ਹੈ ਨਾ। ਹੋਰ ਦੱਸੋ ਗੱਲਬਾਤ, ਠੀਕ ਹੋ ਮੇਰੇ ਜਿਗਰ ਦੇ ਟੋਟਿਓ? ਲਿਆ, ਆ ਜਾ, ਚੱਕ ਲਿਆ।
ਯਾਰ ਖਾ ਦਈਏ ਆਪਾਂ, ਰੱਖ ਦੇ ਯਾਰ ਬਚਾ ਕੇ। ਹੁੰਦਾ ਠੀਕ ਆ। ਅੱਛਾ ਹਾਂਜੀ, ਲੈ ਲਈ ਜਮੀ ਆਪਾਂ, ਹੁਣ ਜਾ ਕੇ ਬੀਜਾਂਗੇ ਪਿੰਡ। ਹਾਂਜੀ, ਪਟਿਆਲੇ ਆ ਯਾਰ, ਹੁਣ ਚੱਲਦੇ ਆ ਪਿੰਡ ਨੂੰ ਆਪਾਂ, ਮਾੜਾ ਮੋਟਾ ਘਰ ਦਾ ਸੌਦਾ ਪੱਤਾ ਜਿਹਾ ਲੈ ਕੇ। ਜਮੀ ਤਾਂ ਆਪਾਂ ਲੈ ਲਈ, ਹੁਣ ਡੀਏਪੀ ਕਿੱਦਣ ਦਊਂਗੇ ਫਿਰ ਦੱਸੋ ਭਾਈ?
ਬਸ ਆ ਰੈਕ ਲੱਗਣ ਦੇ, 5-7 ਦਿਨ ਚ ਰੈਕ ਲੱਗ ਗਿਆ, ਜਿੱਦੋਂ ਮੈਂ ਫੋਨ ਮਾਰ ਦੂੰਗਾ, ਫੋਨ ਮਾਰ ਦੂੰਗਾ।
ਫੋਨ ਕਰਦੀ ਯਾਰ। ਹਾਂ, ਕੋਈ ਗੱਲ ਨਹੀਂ। ਹਾਂਜੀ ਦੋਸਤੋ, ਚੱਲਦੇ ਆ ਹੁਣ ਆਪਾਂ। ਇਹਨਾਂ ਨੇ ਸਰੋਂ ਵੀ ਦੇਤੀ, ਕਹਿੰਦੇ ਸਰੋਂ ਵੀ ਵਿੱਚ ਪਾ ਲਿਓ। ਤੇ ਹੁਣ ਚਲਤੇ ਹੈ ਪਿੰਡ ਨੂੰ, ਜਾ ਕੇ ਚਾਹ ਚੂ ਪੀ ਕੇ ਫਿਰ ਆਪਾਂ ਬੀਜਦੇ ਆ ਜਾ ਕੇ ਜਮੀ। ਲਵ ਜੂ ਆ ਮੇਰੇ ਜਿਗਰ ਦੇ ਟੋਟਿਆਂ ਨੂੰ। ਹਾਂਜੀ, ਪਟਿਆਲਾ ਮੰਡੀ ਜਾਂ ਝੋਨਾ ਆਉਣਾ ਸ਼ੁਰੂ ਹੋ ਗਿਆ ਇੱਥੇ ਹਨ। ਤੇ ਹੁਣ ਚੱਲਦੇ ਆ ਜੀ ਆਪਾਂ ਪਿੰਡ ਨੂੰ, ਜੁੜੇ ਰਹੋ। ਤੇ ਆਪਾਂ ਹੁਣ ਜਾ ਕੇ ਬੀਜਦੇ ਆ ਜਮੀ, ਤੇ ਕੱਲ ਨੂੰ ਆਲੂ ਉਲੂ ਭਰ ਕੇ ਬਾਬੇ ਨੇ ਸੁੱਖ ਰੱਖੀ, ਕੱਲ ਨੂੰ ਸ਼ਾਮ ਨੂੰ ਆਪਾਂ ਵੀ 2.5 ਕਿੱਲੇ ਝੋਨਾ ਵਢਾਉਣੇ ਆ ਜਿਹੜੀ ਆਈ ਵੀ ਆਈ ਜਿਹੜੀ 26। ਹਾਂਜੀ, ਪਟਿਆਲੇ ਤੀਗਾ, ਥੋੜਾ ਜਿਹਾ ਸ਼ੈਂਪੂ ਸ਼ੈਂਪੂ ਜਿਹਾ ਲੈਣਾ ਤੀਗਾ। ਬਸ ਚੱਲਦੇ ਆ ਹੁਣ ਪਿੰਡ ਨੂੰ ਸਮਾਨ ਲੈ ਕੇ ਚੱਲਦੇ ਆ ਜੀ ਪਿੰਡ ਨੂੰ। ਡੀਜ਼ਲ ਪਵਾ ਲਈਏ ਗੱਡੀ, ਡੀਜ਼ਲ ਪਵਾ ਰਹੇ ਆ ਗੱਡੀ 'ਚ, ਚੱਲਦੇ ਆ ਫਿਰ ਪਿੰਡ। ਹਾਂਜੀ ਦੋਸਤੋ, ਆ ਗਿਆ ਘਰੇ ਮੈਂ ਸਾਜਰੇ ਤਾਂ ਆਇਆ ਕਿ ਜਮੀ ਬੀਜਣੀ ਸੀ, ਤੁਹਾਨੂੰ ਦੱਸਿਆ ਹੀ ਆ। ਹੁਣ ਚਾਹ ਚੂ ਪੀ ਕੇ ਚੱਲਦੇ ਆ ਮੋਟਰ ਤੇ ਨੂੰ ਤੇ ਬੀਜਦੇ ਆ ਜਾ ਕੇ ਜਮੀ। ਹੋਰ ਦੱਸੋ ਠੀਕ ਹੋ? ਜੁੜੇ ਰਹੋ, ਦਿਖਾਉਣੇ ਆ ਤੁਹਾਨੂੰ ਖੇਤ ਵੀ ਜਾ ਕੇ। ਦੋਸਤੋ, ਪੱਠੇ ਬੀਜਣ ਚੱਲਦੇ ਆ। ਏ ਕੀ ਬਾਤ ਹੈ ਮੇਰੇ ਭਤੀਜ ਭਤੀਜੀਓ ਰੇ, ਚੱਕ ਦੇਂਗੇ ਰੇ। ਹਾਂਜੀ ਮਿੱਤਰ ਪਿਆਰਿਓ, ਹੁਣ ਜਮੀ ਬੀਜਣ ਲੱਗੇ ਆ, ਜੁੜੇ ਰਹੋ। ਹਾਂਜੀ ਦੋਸਤੋ, ਜਮੀ ਬੀਜ ਰਹੇ ਆ ਤੇ ਬੀਜ ਤਾਂ ਠੀਕ ਲੱਗਦਾ ਏ। ਓਕੇ ਆ ਰਿਪੋਰਟ। ਹਾਂਜੀ ਮਿੱਤਰੋ, ਤੂੰ ਪਿੱਛੇ ਰਹਿ, ਪਿੱਛੇ। ਤੁਸੀਂ ਕਹਿੰਦੇ ਹੁੰਦੇ ਆ ਚਾਚਾ ਟਰੈਕਟਰ ਨਹੀਂ ਚਲਾਉਂਦਾ, ਚਾਚਾ ਟਰੈਕਟਰ ਨਹੀਂ ਚਲਾਉਂਦਾ, ਦੇਖ ਲਓ ਬੀਜਾਂਗੇ ਹੁਣ। ਲਵ you, love you. ਹਾਂ ਜਿਗਰ ਦੇ ਟੋਟੇ, ਚੱਕ ਦਾਂਗੇ ਫੱਟੇ, ਚੱਕ ਦਾਂਗੇ, ਚੱਕ ਦਾਂਗੇ। ਮਾਰਦਾ ਫਰਾਟਾ, ਮਾਰਦਾ ਫਿਰ।
ਚਲਾ ਦੇ। ਹਾਂਜੀ ਦੋਸਤੋ, ਜਮੀ ਬੀਜ ਰਹੇ ਆ ਜਿਗਰ ਦੇ ਟੋਟਿਓ। ਕਹਿੰਦੇ ਹੁੰਦੇ ਆ ਕਿ ਚਾਚਾ ਟਰੈਕਟਰ ਨਹੀਂ ਚਲਾਉਂਦਾ, ਟਰੈਕਟਰ ਨਹੀਂ ਚਲਾਉਂਦਾ। ਆਹ ਦੇਖ ਲਓ, ਫੁੱਕ ਰਿਹਾ ਅਰਜਨ ਵੈਲੀ, ਅਰਜਨ ਵੈਲੀ, ਅਰਜਨ ਵੈਲੀ, ਅਰਜਨ ਵੈਲੀ ਦਾ। ਦੋਸਤੋ, ਮੈਂ ਕਿਹਾ ਬੀਜਤੀ ਆ ਜਮੀ। ਹੋਰ ਕਿਵੇਂ ਹੋ, ਠੀਕ ਹੋ? ਲਵ you ਆ ਤੁਹਾਨੂੰ ਚਾਚੇ ਵੱਲੋਂ। ਹਾਂ, ਚੱਕ ਦਾਂਗੇ ਓਏ ਜਿਗਰ ਦੇ ਟੋਟਿਓ, ਨੇਰੀਆਂ ਲਿਆ ਦਾਂਗੇ ਨੇਰੀਆਂ, ਫੇਰ ਦਾਂਗੇ ਕੰਮਕਾਰ। ਹਾਂ, ਹਾਂ, ਠੀਕ ਹੋ? ਤੇ ਚਲੋ, ਅੱਜ ਆਪਾਂ ਬਹੁਤ ਵਧੀਆ ਦਿਨ ਗਿਆ, ਬਹੁਤ ਭਤੀਜ ਭਤੀਜੀਆਂ, ਦੋਸਤ ਮਿੱਤਰ ਮਿਲੇ। ਤੇ ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹੈਗੇ ਆ। ਤੁਸੀਂ ਜੁਗ ਜੁਗ ਜੀਓ ਯਾਰ, ਤੁਹਾਨੂੰ ਚਾਚੇ ਵੱਲੋਂ ਫੁੱਲ ਲਵ you ਆ, ਕਿਉਂਕਿ ਤੁਸੀਂ ਆਵਦੇ ਚਾਚੇ ਨੂੰ ਪਿਆਰ ਕਰਦੇ ਹੋ, ਆਵਦੇ ਚਾਚੇ ਨਾਲ ਹਮੇਸ਼ਾ ਖੜਦੇ ਹੋ ਮੋਢੇ ਨਾਲ ਮੋਢਾ ਲਾ ਕੇ। ਬਹੁਤ ਵੱਡੀ ਗੱਲ ਹੈਗੀ ਆ। ਆ ਰੋਕ ਦੇ।